ਉਹਦੇ ਨਾਲ ਅਸੀਂ ਕੰਮ ਕਰਦੇ ਸੀ ਇੱਥੇ ਆਪਣੇ ਖਾਣੇ ਵਾਲੀ ਮਿਸਤਰੀ ਦਾ ਕੰਮ ਆ ਜੋ ਫੈਟਰਾਂ ਫੂਟਰਾਂ ਦਵਾਉਣ ਵਾਲਾ ਦਾ ਕੰਮ ਉਹ ਸੀਗਾ, ਵਾਲ ਦੇ ਕੰਧਾਂ ਕੰਧਾਂ ਦਾ ਕੰਮ, ਉੱਥੇ ਜਾਂਦੇ ਹੁੰਦੇ ਸੀ ਜੀ ਅਸੀਂ। ਉਹਦੇ ਨਾਲ ਉਹ ਜਦੋਂ ਹੱਥ ਨੇ ਮੈਂ ਆਇਆ ਕੰਮ ਤੇ, ਤੇ ਮੈਂ ਵੀ ਬਾਅਦ ਦੇ ਬਾਅਦ ਮੈਂ ਜਾਂਦਾ ਦੁਕਾਨ ਤੇ ਗਿਆ। ਜਦੋਂ ਮੈਂ ਉੱਥੋਂ ਆਇਆ ਤੇ ਮੈਂ ਦੁਕਾਨ ਤੇ ਗਿਆ, ਦੁਕਾਨ ਤੋਂ ਆ ਕੇ ਤੇ ਇਹਨਾਂ ਦੀ ਲੜਾਈ ਸੀ। ਮੈਂ ਕਿਹਾ, ਤੁਸੀਂ ਕੀ ਗੱਲ ਹੈ, ਰੱਬੀ ਗੱਲ ਨੂੰ ਵੇਖ ਲਓ ਬਹਿ ਕੇ। ਕਿਉਂ ਤੁਸੀਂ ਯਾਰ ਉਹ ਕਰਦੇ, ਕੀ ਤੁਹਾਡੀ ਗੱਲ ਕੀ ਹੈ? ਢਹਿ ਪਿਆ, ਉਹਦਾ ਪਿਓ ਵੀ ਖੜਾ ਸੀ ਮੁੰਡੇ ਦਾ, ਫੂਲੇ ਦਾ, ਫੂਲਾ।
ਜਿਹੜਾ ਫੂਲਾ ਹੈ, ਉਹ ਕਿਵੇਂ ਬੰਦਾ?
ਉਹ ਬੰਦਾ ਉਹਦਾ ਪਿਓ ਹੀ ਹੈ ਜੀ, ਉਹਦੇ ਪਿਓ ਤੋਂ ਕੁੱਤਾ ਹੀ ਆ ਬੰਦਾ ਉਹ। ਉਹ ਕਹਿੰਦਾ ਕਿ ਇਹਦੀ ਵੀ ਮਾਰ ਕੇ।
ਅੱਛਾ।
ਇਹਦੀ ਵੀ ਮਾਰ ਕੇ, ਬਾਹਲੇ ਉਹ ਕਰਦਾ ਵੀ ਇਹਨੂੰ ਤਾਂ ਦੱਸਦਾ ਕਿ ਨਿਬੇੜਦੇ ਆ ਗੱਲ, ਖੜ ਜਾ।
ਤੁਸੀਂ ਲਿਖਾਇਆ ਸੀ ਇਹ ਪੁਲਿਸ ਨੂੰ?
ਮੈਂ ਹਾਂ ਲਿਖਾਇਆ।
ਬਿਆਨ 'ਚ ਲਿਖਾਇਆ ਇਹ ਪੁਲਿਸ ਨੂੰ?
ਕੀ ਜੀ?
ਤੇ ਫੂਲੇ ਨੇ ਵੀ ਕਿਹਾ ਵੀ ਮਾਰੋ। ਤੇ ਫੂਲਾ ਵੀ ਨਾਲ।
ਕਿਹਾ।
ਫੂਲਾ ਕੋਲੇ ਨਾਲ ਹੀ ਸੀ ਜੀ, ਕੋਲੇ ਖੜਾ ਸੀ, ਕੋਲੇ ਆ ਗਿਆ ਘਰੋਂ। ਹਾਂ, ਤਾਂ ਮਾਰ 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 ਕੇ ਸਾਡੇ ਅਸੀਂ ਤਾਂ ਛਡਾਉਂਦੇ ਸੀ। ਅੱਗੇ ਮਾਈ ਨੇ ਵੀ ਮਾਰ ਕੇ ਆਪਦੇ ਮੁੰਡੇ ਨੂੰ ਯਾਰ ਥਾਪੀ ਦੇ ਕੇ ਛੱਡਿਆ ਉਹਨੇ ਵਿਚਾਰਾ।
ਚੁੱਪ
ਇਹੋ ਜਿਹਾ ਕੰਮ ਆ।
ਇਹ ਵੱਡੀ ਗੱਲ ਕਿਹੜੀ ਹੈ?
ਨਹੀਂ, ਮੈਨੂੰ ਐਂ ਦੱਸ। ਤੁਸੀਂ ਜਦੋਂ ਸਰਪੰਚ ਕੋਲ ਗਏ, ਸਰਪੰਚ ਕੀ ਕਹਿੰਦਾ?
ਸਰਪੰਚ ਸਾਰਾ ਕੰਮ ਹੀ ਇਹ ਸਰਪੰਚ ਦੀ ਵਜ੍ਹਾ ਨਾਲ ਹੋਇਆ, ਹਾਂ।
ਸਾਰਾ ਕੰਮ ਹੋਇਆ। ਇਹ ਬੇਟਾ ਵੱਡਾ, ਇਹ ਛੋਟਾ।
ਗੱਲ ਹੀ ਨਹੀਂ ਮੰਨਿਆ, ਉਹ ਡਹਿ ਪਿਆ ਹਿਸਾਬ ਆ, ਮੈਂ ਕਿਹਾ ਗੱਲ।
ਇੱਕ ਬੁੜੀ ਨਾਲ ਹੋਰ ਸੀ, ਆਹ ਖੜੀ।
ਕਹਿੰਦਾ ਤੁਹਾਡੇ ਘਰਾਂ ਨੂੰ ਅੱਗ ਲਾ ਕੇ ਅੱਗ ਲਾਊਂਗਾ ਨਾ ਅੱਜ ਮੈਂ ਹਟਦਾ ਨਹੀਂ।
ਉਹਨਾਂ ਨੂੰ ਆਦਾ ਐਂ ਖੜ ਗਿਆ। ਆਂਹਦਾ ਕੀ ਹੋ ਗਿਆ ਫਿਰ? ਉਹਦਾ ਹੋ ਗਿਆ।
ਅੱਛਾ।
ਤੇ ਗੱਡੀ ਮੇਰੇ ਨੂੰਹ ਦੇ ਉੱਤੇ ਚੜ੍ਹਾ ਦੇਣੀ ਸੀ, ਐਂ ਮੋੜ ਕੇ ਗੇੜਾ ਖਵਾ ਕੇ ਘਰੇ। ਤੇ ਉਹ ਐਂ ਖੜਾ ਸਰਪੰਚ ਵੇਖਿਆ।
ਆਂਹਦਾ ਤੁਹਾਡੇ ਕੁੱਤੇ ਤੁਹਾਡੇ ਆਂਹਦਾ ਨਾ ਘਰਾਂ ਦਾ ਐਂ
ਦੱਸ, ਤੇਰੇ ਘਰੇ ਗੱਡੀ ਚੜ੍ਹਾ ਕੇ ਉੱਤੇ ਐਂ, ਤੇ ਤੂੰ ਇਹਨਾਂ ਨੂੰ ਕਹਿ ਨਹੀਂ ਸਕਦਾ ਕੁਛ?
ਹੋਰ ਕਿਹਦਾ?
ਤੂੰ ਪਿੰਡ ਦਾ ਮੋਢਾ ਤੂੰ।
ਹੋਰ ਕਿਹਦੀ ਸਪੋਰਟ ਲੱਗਦੀ ਹੈ? ਕਿਹਦੀ ਸਪੋਰਟ?
ਸਪੋਰਟ ਜੀ ਬੰਤੇ ਦੀ ਫੁੱਲ।
ਬੰਤੇ ਦੀ ਸਪੋਰਟ ਹੈ।
ਇਹਦੀ ਸ਼ਾਇਦ ਉਹ ਕਮਰਾ ਦੇ ਰੱਖਿਆ ਉਹਨੂੰ, ਜਿਵੇਂ ਪ੍ਰਾਹੁਣਾ ਹੁੰਦਾ ਜੀ ਉਹਨਾਂ ਦਾ।
ਹੋਰ ਕੌਣ ਮਦਦ ਇਹਨਾਂ ਦੀ ਦੱਸੋ।
ਕਮਰਾ ਦੇ ਰੱਖਿਆ
ਜਗਸੀਰ ਦੀ ਐਮਐਲਏ ਦੀ ਸਾਹਿਬ ਨਾਲ ਹੋਇਆ ਹੈਗਾ ਇਹ ਸਾਹਿਬ ਨਾਲ ਕੰਮ, ਚਿੱਟਾ ਵੇਚਣ ਕਰਕੇ।
ਅੱਛਾ।
ਚਿੱਟਾ ਉਹਨਾਂ ਦੀ ਸਹਾਇ ਨਾਲ ਵੇਚਦਾ ਇਹ, ਐਮਐਲਏ ਦੇ ਹਿਸਾਬ ਨਾਲ। ਸਾਨੂੰ ਕੋਈ ਕਿਸੇ ਦਾ ਸਰਕਾਰ ਦਾ ਡਰ ਨਹੀਂ ਗਾ। ਅਸੀਂ ਨੰਗੀ ਗੱਲ ਕਹਿੰਦੇ ਜਿਹੜੇ ਅੱਜ ਸੱਤ ਘਰ ਸਾੜੇ ਗਏ, ਸੱਤ ਸਾਡੇ ਕੋਲੇ ਕੀ ਰਹਿ ਗਿਆ?
ਕਿੰਨੇ ਚਿਰ ਤੋਂ ਕੰਮ
ਆਲ੍ਹਣੇ ਸਾਡੇ ਬਚਾ ਤੇ ਸਾਡੇ ਕੋਲੇ ਇਕੱਲੇ ਨਹੀਂ ਰਹਿ ਗਿਆ।
ਗਰਕ ਕਰਤਾ ਜੀ ਸਾਨੂੰ ਹੁਣ ਸਾਨੂੰ
ਐਦੋਂ ਵੱਡੀ ਗੱਲ ਕਿਹੜੀ ਹੁੰਦੀ ਹੈ?
ਅੱਛਾ।
ਐਦੋਂ ਤਾਂ ਅਸੀਂ ਮਰੇ ਚੰਗੇ ਆ ਹੁਣ। ਮੈਂ ਤਾਂ ਹੁਣ ਵੀ ਉੱਥੇ ਪੈ ਗਿਆ ਸੀ ਉਹਦੇ ਥੰਥਰੀ ਦੇ ਰਫਲ ਨੂੰ। ਮੈਂ ਫੜਾਈ ਮਾਰ, ਮੈਂ ਕੱਢਾਂ ਬਿਜਲੀ ਜਾਣੇ ਉਹਦੇ।
ਉੱਥੇ ਸੀਗੇ ਫੜੇ?
ਹਾਂ, ਥਾਣੇ 'ਚ ਸੱਦੇ ਆ, ਉਹਦੇ ਪਿਓ ਨੂੰ ਸੱਦਿਆ, ਉਹਦੀ ਮਾਂ ਨੂੰ ਵੀ ਸੱਦਿਆ, ਛੋੜ ਦੀ ਨੂੰ।
ਹੈਗੇ ਤਿੰਨ ਚਾਰ, ਤਿੰਨ ਚਾਰ।
ਦੇ ਐਸਐਸਪੀ ਆਇਆ ਹੋਇਆ ਤੇ ਡਿਪਟੀ ਆਇਆ ਹੋਇਆ।
ਅੱਛਾ।
ਸਾਨੂੰ ਸ਼ਨਾਖਤ ਦੀ ਖਾਤਰ ਲੈ ਗਏ ਸੀ ਉਹਨਾਂ ਮੁੰਡਿਆਂ ਨੂੰ ਵੇਖਣ ਦੀ ਖਾਤਰ।
ਅੱਛਾ, ਅੱਛਾ, ਅੱਛਾ।
ਮੈਂ ਨਹੀਂ ਡਰਿਆ ਹੈਗਾ, ਥਾਣੇਦਾਰ ਵੀ ਖੜੇ ਤਿੰਨ ਆਏ।
ਤੁਸੀਂ ਦੱਸਿਆ ਉਹਨਾਂ ਨੂੰ, ਦੱਸਤਾ ਵੀ ਆ ਵੀ ਸੀਗਾ ਉਹ ਨਾਲ?
ਮੈਂ ਕਿਹਾ ਇਹੀ ਸੀ ਤਿੰਨੇ, ਇਹੀ ਸੀ, ਇੱਕ ਸਰਜੇ ਮਹਿਮੇ ਤੋਂ ਤੇ ਦੋ ਸਾਡੇ ਪਿੰਡ ਦੇ ਸੀ।
ਮੈਂ ਹੁਣ ਸਿੱਟੋ ਬੋਤਲਾਂ ਭਰ ਕੇ ਪੈਟਰੋਲ ਦੀਆਂ, ਮੈਂ ਆਖਣਾ ਮੈਨੂੰ ਸਾੜੋ। ਫਿਰ ਮੈਂ ਸੰਤਰੀ ਦਾ ਫੋਨ ਕਰਿਆ, ਮੈਂ ਸੰਤਰੀ ਕਰੀ ਉਰੇ ਮੜ ਗਈ ਯਾਰ, ਮੈਂ ਦੱਸਾਂ ਪਤਾ ਨਾ।
ਫੁੱਲਾ ਵੀ ਉੱਥੇ ਹੀ ਸੀ?
ਫੂਲਾ ਤਾਂ ਫੁੱਲੇ ਦੇ ਘਰਾਂ ਤੋਂ ਬਾਹਰ ਬੈਠੇ ਸੀ।
ਅੱਛਾ।
ਉਹ ਤਾਂ ਆਪਦੇ ਬੈਠੇ ਹੀ ਅੰਦਰ, ਉਹਦਾ ਕਿਹੜਾ ਬੈਠੇ?
ਨਹੀਂ, ਤੁਸੀਂ ਉਹਨਾਂ ਦਾ ਨਾਮ ਨਾਲੇ ਕਹਿੰਦੇ ਲਿਖਾਇਆ ਹੋਇਆ ਤੁਸੀਂ।
ਕਿਹਦੇ? ਨਹੀਂ, ਅਸੀਂ ਉਹਦੇ ਮਾਂ ਪਿਓ ਦਾ ਅਸੀਂ ਨਾਮ ਨਹੀਂ ਲਿਖਾਇਆ। ਅਸੀਂ ਝੂਠ ਨਹੀਂ ਬੋਲਦੇ ਇਸ ਗੱਲ ਨੂੰ।
ਨਹੀਂ ਨਹੀਂ ਨਹੀਂ, ਅਸੀਂ ਕੋਈ ਨਾਮ ਨਹੀਂ ਲਿਖਾਇਆ।
ਉਹਨਾਂ ਨੇ ਭਾਵੇਂ ਕੁਝ ਵੀ ਕੀਤਾ ਸੀ, ਮਾਂ ਪਿਓ ਦਾ ਕੋਈ ਗੱਲ ਨਹੀਂ, ਮਾਂ ਪਿਓ।
ਨਹੀਂ, ਉਹ ਤਾਂ ਹੁਣ ਉਹਦੇ ਘਰੇ ਤਾਂ ਕੈਮਰੇ ਲੱਗੇ, ਸਾਰਾ ਕੁਝ। ਬੰਦੇ ਦਾ ਫੋਨ ਨੰਬਰ ਹੈਗਾ?
ਨਾ ਜੀ, ਸਾਡੇ ਕੋਲ ਕੁਝ ਨਹੀਂ।
ਸਾਡੇ ਕੋਲ ਹੋਊਗਾ। ਕਿਸ ਕੋਲ ਫੋਨ ਨੰਬਰ ਹੈਗਾ ਬੰਦੇ ਦਾ?
ਕੈਮਰੇ ਲੱਗੇ ਆ ਜੀ।
ਨਹੀਂ ਚੱਲ ਬੜਾ ਹੈਗਾ, ਮੈਂ ਚੱਲ ਐਮਐਲਏ ਸਾਹਿਬ ਕੋਲ ਹੋਇਆ ਸਾਰਾ ਜੀ, ਇਹਨਾਂ ਕੋਲ ਨੰਬਰ ਕਿਉਂ ਨਾ ਹੋਊਗਾ?
ਤੂੰ ਦੇਖ ਕੇ ਅੱਛਾ, ਇੱਕ ਮਿੰਟ। ਉਹਦੇ ਚ ਇਹਦੀ ਮਾਂ ਇਹੀ ਗੱਲ ਕਹਿੰਦੀ ਹੈ ਰਵਿੰਦਰ ਦੀ ਕਿ ਸਾਡਾ ਤਾਂ ਮੁੰਡਾ ਬੰਦੇ ਦਾ ਡਰਾਈਵਰ ਸੀ। ਅੱਛਾ ਠੀਕ ਆ, ਡਰਾਈਵਰ ਸੀ। ਬੰਤਾ ਸਾਹਿਬ ਤਾਂ, ਚਾਚਾ ਸਾਹਿਬ ਤਾਂ ਚੰਡੀਗੜ੍ਹ ਲੱਗੇ ਸੀ ਤੇ ਫਿਰ ਡਰਾਈਵਰ ਇੱਥੇ ਲੜਾਈ। ਫਿਰ ਦੂਜੀ ਗੱਲ ਇਹ ਆ, ਫਿਰ ਅੱਜ ਦੇ ਖਬਰਾਂ 'ਚ ਮੈਂ ਬਿਆਨ ਸੁਣੇ ਚਾਚਾ ਜੀ ਦੇ, ਠੀਕ ਹੈ, ਕਹਿੰਦਾ ਆਖੇ ਉਹਦੇ ਕੋਲੇ ਤਾਂ ਪਿਕਅਪ ਟਰਾਲਾ, ਉਹ ਤਾਂ ਆਪਦਾ ਟਰਾਲਾ ਚਲਾਉਂਦਾ ਸੀ। ਇਹਦੇ 'ਚ ਅਸੀਂ ਗਲਤ ਤੁਰੇ ਆਵਾਂਗੇ? ਸਾਡਾ ਤਾਂ ਕੋਈ ਇਨਸਾਫ ਹੀ ਨਹੀਂ। ਤੁਸੀਂ ਦੱਸੋ ਜੀ, ਫਿਰ ਅਸੀਂ ਕਿੱਧਰ ਜਾਈਏ ਜਦੋਂ ਸਾਡਾ ਮੇਅਰ ਬੰਦਾ ਪਿੰਡ ਦਾ ਇਹ ਗੱਲਾਂ
ਨਹੀਂ, ਸਹੀ ਤਾਂ ਹੈਗਾ।
ਕੋਈ ਨਹੀਂ ਬੀਬੀ, ਕੋਈ ਨਹੀਂ।
ਫਿਰ ਅਸੀਂ ਕਿੱਧਰ ਜਾਈਏ?
ਕੋਈ ਨਹੀਂ।
ਉਹ ਕੁੜੀ ਦਾ ਵੀ ਜਿਗਰਾ ਦੇਖੋ ਬਈ ਯਾਰ, ਕੱਲੀ ਬੋਲੀ ਜਾਂਦੀ ਹੈ ਵਿਚਾਰੀ ਉਹ।
ਸੁਣਵਾਈ ਕੋਈ।
ਤਕੜੇ ਹੋ ਤੁਸੀਂ, ਠੀਕ ਹੈ ਮਾਤਾ ਜੀ, ਤਕੜੇ ਰਹੋ।
ਗੱਲ ਐ।
ਠੀਕ ਹੈ, ਮੈਂ ਜਿਹੜੀ ਗੱਲ ਕਹੀ ਹੈ, ਠੀਕ ਕਹੀ ਹੈ ਨਾ?
ਹਾਂ ਬੀਬੀ, ਕੀ ਗੱਲ ਹੋਈ?
ਮੇਰਾ ਨਾਮ ਰੁਪਿੰਦਰ ਕੌਰ ਹੈ ਜੀ।
ਜੀ।
ਅਸੀਂ 8-10 ਜਣੀਆਂ ਜੀ ਸਰਪੰਚ ਕੋਲੇ ਕਹਿਣ ਗਈਆਂ ਸੀਗੀਆਂ ਜੀ ਵੀ ਸਾਡੀ ਲੜਾਈ ਮਿਟਾ ਦਿਓ, ਸਾਡੀ ਲੜਾਈ ਮਿਟਾ ਦਿਓ। ਉਹਨੇ ਫੋਨ ਕਰਕੇ ਉਸੇ ਵੇਲੇ ਬੰਦੇ ਉੱਥੇ ਸੱਦ ਲਏ ਜੀ ਚਾਰ ਜਣੇ। ਜਦੋਂ ਚਾਰ ਜਣੇ ਸੱਦ ਲਏ ਤੇ ਇਹਨੂੰ ਗਾਲਾਂ ਕੱਢੀਆਂ ਜੀ। ਗਾਲਾਂ ਕੱਢ ਕੇ ਤੇ ਉਹ ਬੰਦੇ ਨੇ ਤਲਵਾਰ ਦਿਖਾਈ ਆ ਜੀ, ਤੇ ਉਹ ਤਲਵਾਰ ਇਹ ਉਹਦੇ ਵੀ ਮਾਰਦਾ ਸੀ। ਕਹਿੰਦਾ ਨਹੀਂ ਤਾਂ ਮੈਂ ਸਾਰਿਆਂ ਦੇ ਘਰਾਂ ਨੂੰ ਅੱਜ ਅੱਗ ਲਾ ਕੇ ਜਾਊਂਗਾ। ਸਰਪੰਚ ਨੇ ਇੱਕ ਵਾਰੀ ਵੀ ਨਹੀਂ ਉਹਨੂੰ ਰੋਕਿਆਗਾ ਵੀ ਤੂੰ ਇਹ ਕੀ ਕਹਿਣਾਗਾ, ਵੀ ਤੂੰ ਅੱਗ ਕਿਵੇਂ ਲਾਏਗਾ।
ਤੁਹਾਨੂੰ ਕੀ ਲੱਗਦਾ ਵੀ ਸਰਪੰਚ ਦੇ ਸਹਾਰੇ ਤੇ ਹੋ ਰਿਹਾ ਸਾਰਾ ਕੁਝ?
ਹਾਂਜੀ।
ਸਰਪੰਚ ਮਤਲਬ ਕਰਾ ਰਿਹਾ?
ਹਾਂਜੀ।
ਕੀ ਨਾਂ ਸਰਪੰਚ ਦਾ ਜੀ?
ਬੰਤਾ ਸਿੰਘ।
ਹੁਣ ਸੱਟਾਂ ਕਿਹਦੇ ਕਿਹਦੇ ਆ?
ਮੇਰੇ ਘਰ ਵਾਲੇ ਦੇ ਤਾਂ ਜ਼ਿਆਦੇ ਆ ਜੀ, ਜਾਂ ਬਾਕੀ ਚਾਰ ਪੰਜ।
ਕੀ ਨਾਂ ਹੈ?
ਪੰਜ ਬੰਦੇ ਦਾਖਲ ਆ ਜੀ।
ਤੇਰੇ ਘਰ ਵਾਲੇ ਦਾ ਨਾਂ ਕੀ ਹੈ?
ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ ਦੇ ਕੁਝ ਜ਼ਿਆਦਾ ਸੱਟਾਂ ਵੱਜੀਆਂ?
ਬਾਹਲੀਆਂ ਜ਼ਿਆਦਾ।
ਇਹਨਾਂ ਨੇ ਕੁੱਟਮਾਰ ਕੀਤੀ ਸਾਰਿਆਂ ਦੇ ਸਾਹਮਣੇ ਪ੍ਰਗਟ ਦੀ?
ਹਾਂਜੀ।
ਆਪਣਾ ਉਹ ਬੰਦਾ ਥੋੜਾ ਜਿਹਾ ਜ਼ਿਆਦਾ ਘੈਂਟ ਮਾਰੀ, ਉਹਦਾ ਸਿਰ 'ਚ ਆ ਚੀਜ਼ਾਂ ਖਿੱਸੀਆਂ ਨੇ।
ਕੱਪੜੇ ਦੇਖੋ
ਅਸੀਂ ਤਾਂ ਕਰੇ ਕਿ ਮੈਨੂੰ ਕਹਿੰਦੇ ਕਿ ਇਕੱਲਾ ਵਗ ਜਾ ਉੱਥੇ ਬਠਿੰਡੇ ਜੀ। ਮੈਂ ਕਿਹਾ ਵੀ ਹੁਣ ਅਸੀਂ 5-10 ਜਣੇ ਤੇ ਮੈਂ ਇਹ 5-10 ਦੋ ਚਾਰ ਜਣੇ ਮੇਰੇ ਨਾਲ ਜਾਣਗੇ, ਸਾਂਭਣਗੇ ਕਿਹਨੂੰ? ਕਈ ਵਾਰੀ ਬੰਦਾ ਜ਼ਿਆਦਾ
ਤੇ ਖੀਰ ਤੇ ਅੱਗ ਲਾ ਗਈ 8 ਵਜੇ ਸਾਨੂੰ ਦੱਸ।
ਮੈਡਮ ਡਾਕਟਰ ਬਲਜੀਤ ਕੌਰ ਲੋਹੜੀ ਦੇ ਬਾਲਕੇ ਕਰ ਰਹੇ ਨੇ।
ਨੀ ਗੀਤ ਹੀ ਗਾਈ ਜਾਉਂਗੀਆਂ, ਸਾਡੇ ਘਰੇ ਲਕਸ਼ਮੀ ਆਈ ਹੈ, ਚਲੋ ਨੀ ਗਿੱਧਾ ਪਾਈਏ।
ਨੀ ਮੈਂ ਗੁੜ ਵੰਡਾਂ, ਗੁੜ ਰਿਓੜੀਆਂ ਵੰਡਾਂ, ਨੀ ਮੈਂ ਗੁੜ ਵੰਡਾਂ, ਗੁੜ ਰਿਓੜੀਆਂ ਵੰਡਾਂ, ਵੰਡੀ ਵੰਡੀ ਜਾਵਾਂ, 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 ਵੰਡੀ ਵੰਡੀ ਜਾਵਾਂ। ਨੀ ਮੈਂ ਨੱਚਦੀ ਫਿਰਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਚੰਨੇ ਉੱਤੇ ਚੰਨਾ ਚੰਨਾ ਭਰਿਆ ਜਵੈਣ ਦਾ, ਚੰਨੇ ਉੱਤੇ ਚੰਨਾ ਚੰਨਾ ਭਰਿਆ ਜਵੈਣ ਦਾ, ਕਰਕੇ ਵੇਖ ਸ਼ੌਕੀਨਾ ਗਿੱਧਾ ਜੱਟੀ ਵੱਲ ਵੈਣ ਦਾ। ਗੱਡੀਆਂ ਮੋਟਰਾਂ।
ਕੀਤਾ ਠੇਲਾ, ਲੱਭ ਕੀਤੀਆਂ ਗੱਡੀਆਂ ਮੋਟਰਾਂ ਮਾਹੀਏ ਨੇ ਕੀਤਾ ਠੇਲਾ, ਲੱਭ ਕੀਤੀਆਂ ਗੱਡੀਆਂ ਮੋਟਰਾਂ ਮਾਹੀਏ ਨੇ ਕੀਤਾ ਠੇਲਾ। ਗੱਡੋ ਮਾਰਦਾ ਟਪੂਸੀਆਂ ਵੇ ਟੋਬੇ ਤੇ ਜੱਟੀ, ਟੋਬੇ ਤੇ ਜੱਟੀ ਪਾਵੇ ਕੱਪੜੇ। ਗੱਡੋ ਮਾਰਦਾ ਟਪੂਸੀਆਂ ਵੇ ਟੋਬੇ ਤੇ ਜੱਟੀ ਪਾਵੇ ਕੱਪੜੇ। ਗੱਡੋ ਮਾਰਦਾ ਟਪੂਸੀਆਂ ਵੇ ਟੋਬੇ ਤੇ ਜੱਟੀ ਪਾਵੇ ਕੱਪੜੇ। ਅੱਖੀ ਨੂੰ ਲਵਾ ਦੇ ਵੇ ਤੂੰ ਘੁੰਗਰੂ ਸਿਤਾਰੇ, ਵਿੱਚ ਸੋਨੇ ਦੀਆਂ ਤਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਕੀਆਂ ਦੀ ਵਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ, ਤੈਨੂੰ ਚੱਲ ਪੱਕੀਆਂ ਦੀ ਵਾਰਾਂ ਵੇ ਗੱਭਰੂ ਸ਼ੌਕੀਨ ਮੁੰਡਿਆ। ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ, ਪੈਂਦੀ ਆ ਵੀ ਪੈਂਦੀ ਆ, ਵੇਖ ਲੁੱਟੀ ਪੈਂਦੀ ਆ। ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇਕਸਾਰ ਜੋੜੀਆਂ, ਹੁਣ ਬਣੀਆਂ।
ਲੈਟਰ 'ਚ ਵੀ ਨੁਕਸ ਪੈ ਗਿਆ।
ਵੀ ਇਹ ਬੋਲਦੇ ਆ ਮਾੜਾ ਮੋਟਾ ਸਮਾਜ ਦੇ ਹੱਕ ਦੇ ਵਿੱਚ ਖੜਦੇ ਆ, ਇਸ ਕਰਕੇ ਇਹਨਾਂ ਨੂੰ ਸਰਬਜੀਤ ਨੂੰ ਟਾਰਗੇਟ ਕੀਤਾ ਜਾ ਰਿਹਾ। ਤਾਂ ਕੋਈ ਗੱਲ ਨਹੀਂ,
ਪਰ ਕੋਈ ਗੱਲ ਨਹੀਂ ਭੈਣੇ, ਤੂੰ ਪੰਜਾਬ ਦੀ ਬੱਬਰ ਸ਼ੇਰ ਧੀ ਹੈ ਇਹ।
ਤਗੜੀ ਰਹਿ ਤੂੰ।
ਸੱਚੀ ਮੁੱਚੀ ਰੰਗਰੇਟਿਆਂ ਦੀ ਮਾਈ ਭਾਗੋ ਬਣ ਕੇ ਉਭਰੀ ਹੈ। ਇਸ ਭੈਣ ਨੂੰ ਸਾਡੀਆਂ ਸਮੁੱਚੀਆਂ ਜਥੇਬੰਦੀਆਂ ਨੂੰ ਕਹੂੰਗਾ, ਪੰਜਾਬੀ NRI ਵੀਰਾਂ ਨੂੰ ਕਹੂੰਗਾ ਕਿ ਆਓ ਇਸ ਭੈਣ ਦਾ ਘਰ ਬਣਵਾਈਏ ਆਪਾਂ, ਦੁਬਾਰੇ ਇਹਨਾਂ ਨੂੰ ਹੋਰ ਬਣਾ ਕੇ ਦੇਈਏ। ਸਰਕਾਰ ਨੂੰ ਵੀ ਇਹਨਾਂ ਨੂੰ ਤੁਰੰਤ ਦੇਣਾ ਚਾਹੀਦਾ, ਕਿਉਂਕਿ ਇੱਥੇ ਤਾਂ ਹਲੇ ਬੈਠੇ ਨਹੀਂ ਜਾ ਸਕਦੇ। ਸੋ ਦੋਸਤੋ, ਵੱਧ ਤੋਂ ਵੱਧ ਇਹਨਾਂ ਵੀਡੀਓ ਨੂੰ ਸ਼ੇਅਰ ਕਰੋ, ਪ੍ਰਸ਼ਾਸਨ ਨੂੰ ਜਗਾਓ ਤਾਂ ਜੋ ਇੱਥੇ ਪਹੁੰਚੇ।
ਉਹਨਾਂ ਨੂੰ ਆਓ ਜੀ, ਟਾਰਗੇਟ।
ਬਹੁਤ ਖੁਸ਼ੀ।
ਮੈਂ ਬਾਹਰ ਜਾਣਾ ਸੀ ਜੀ, ਮੇਰੀ ਇਨਕੁਆਇਰੀ ਲੱਗੀ ਹੋਈ ਸੀਗੀ, ਮੈਂ ਪਾਸਪੋਰਟ ਕਰਵਾਇਆ ਸੀਗਾ ਤਿਆਰ।
ਵੀਰੇ, ਤੇਰਾ ਸਾਰਾ ਕੁਝ ਹੋਊਗਾ, ਤੇਰਾ ਪਾਸਪੋਰਟ ਘਰੇ ਬਣ ਕੇ ਅੱਜ ਗੱਲ ਹੀ ਕੋਈ ਨਹੀਂ। ਐ ਥੋੜ੍ਹਾ ਹੁੰਦਾ ਫਿਰ ਜੇ ਕੋਈ ਆਪਦੇ ਹੱਕਾਂ ਲਈ ਬੋਲਦਾ ਤੇ ਫਿਰ ਉਹਨਾਂ ਦੇ ਪਾਸਪੋਰਟ ਕੋਈ ਗੱਲ ਨਹੀਂ।
ਵੱਡੀ ਸਾਹਿਬ ਮਿਲਦੇ ਆ, ਇਹ ਗੱਲ
ਉਹ ਚਿੱਟਾ ਵੇਚਦਾ ਸੀਗਾ ਤੇ ਮੈਂ ਉਹਨੂੰ ਵੈਸੇ ਹੁਣ ਕਿਸੇ ਕਹਿ ਬੈਠਾ, ਮੈਂ ਕਿਹਾ ਯਾਰ ਨਾ ਯਾਰ ਤੂੰ ਰਵਿੰਦਰ, ਤੂੰ ਇੱਥੇ ਨਾ ਇਹ ਕੰਮ ਕਰਿਆ ਕਰ ਤੇ ਮੈਂ ਤੂੰ ਆਪਦਾ ਵੇਚਣਾ ਕਰਨਾ ਹੋਰ ਬਾਹਰ ਵੇਚਣਾ, ਸਾਨੂੰ ਕੀ ਤਰਾਜ ਹੈ ਮੈਂ ਕਿਹਾ ਨਾ। ਤੇ ਮੈਂ ਕਿਹਾ ਤੂੰ ਆਪਣੇ ਇੱਥੇ ਵਿਹੜੇ ਦੇ ਵਿੱਚ ਨਾ ਵੇਚੀ।
ਤੂੰ ਮੇਜਰ ਦਾ ਮੁੰਡਾ ਹੈ?
ਹਾਂਜੀ।
ਹਾਂਜੀ, ਉਹ ਵੀ ਆਪਣਾ ਬੇਟਾ ਕਰ ਲੈ
ਅਸੀਂ ਦੋਨੇ ਭਾਈ।
ਉਹ ਮੇਰਾ ਵੱਡਾ ਭਾਈ ਰੂਪ ਸਿੰਘ ਜੀ।
ਅੱਛਾ, ਫਿਰ?
ਤੇ ਬਸ ਉਦੋਂ ਮੈਂ ਕਹਿ ਬੈਠਾ, ਦੂਜੇ ਤੀਜੇ ਦਿਨ ਹੀ ਮੈਂ ਨਹਾ ਕੇ ਸ਼ਾਮ ਦੇ ਨੂੰ ਮੈਂ ਬਾਹਰ ਨੂੰ ਜਾ ਵੜਿਆ। ਦੁਕਾਨ ਤੇ ਕਿਤੇ ਲਿਆ ਕੇ, ਮੈਂ ਸੌਦਾ ਲੈਣ ਗਿਆ ਹੋਇਆ ਸੀਗਾ, ਦੁਕਾਨ ਤੇ ਮੂਹਰੇ ਲਿਆ ਕੇ ਮੇਰੇ ਗੱਡੀ ਲਾ
ਗੱਡੀ ਲਾਤੀ ਮੂਹਰੇ।
ਦੁਕਾਨ ਕੀ ਬਾਹਰ ਹੈ?
ਹਾਂਜੀ ਜੀ, ਬਾਹਰ।
ਉਹ ਤੁਹਾਡੀ ਹੈ?
ਨਹੀਂ ਜੀ, ਉਹ ਤਾਂ ਕਿਸੇ ਦੀ, ਮੈਂ ਤਾਂ ਸੌਦਾ ਲੈਣ ਗਿਆ ਸੀ ਉੱਥੋਂ। ਤੇ ਮੈਨੂੰ ਕਹਿੰਦਾ ਹਾਂ ਤੂੰ ਦੇਖ ਆਇਆ, ਕਹਿੰਦਾ ਸੀ ਚਿੱਟਾ ਵਿੱਚ। ਚੱਲ ਮੈਂ ਫਿਰ ਮੈਂ ਤਾਂ ਕਿਹਾ ਹੀ ਹੈ ਤੈਨੂੰ, ਮੈਂ ਤਾਂ ਹੋਰ ਤਾਂ ਨੀ ਤੈਨੂੰ ਕੁਛ ਆਖਿਆ। ਮੈਂ ਕਿਹਾ ਤੈਨੂੰ ਮੈਂ ਤਾਂ ਹੀ ਇੱਕ ਵੀ ਨਾ ਵੇਚਿਆ ਕਰ। ਤੇ ਬਸ ਇੰਨਾ ਜੀ ਉੱਥੇ ਆਹ ਪਹਿਲਾਂ ਮੇਰੇ ਮਾਰ ਗਏ ਸੀ ਸਿਰ ਤੋਂ ਉਹਦੀ ਤਲਵਾਰ ਇਹਦਾ।
ਅੱਛਾ, ਉਸੇ ਦਿਨ?
ਉਸੇ ਦਿਨ ਹੀ ਅਸੀਂ ਪਹਿਲਾਂ ਜੰਗ ਤੇ ਮਾਰ ਗਏ ਤੇ ਇੱਕ ਕੋਲੇ ਖੰਡਾ ਸੀ, ਇੱਕ ਕੋਲੇ ਕਿਰਪਾਨ ਸੀ।
ਦੁਕਾਨ ਤੇ।
ਸੌਦਾ ਸੁਦਾ ਤੇ ਮੇਰਾ ਡੁੱਲ ਗਿਆ ਉੱਥੇ। ਆਹ ਮੁੰਡੇ ਆ ਗਏ ਛਡਾਉਣ, ਇਹਦਾ ਬੇਟਾ ਜੀ ਆ ਗਏ, ਇੱਕ ਮੁੰਡਾ ਹੋਰ ਸੀਗਾ, ਉਹ ਤਾਂ ਇੱਥੇ ਹੈ ਨਹੀਂ ਗਾ। ਉਹ ਦੋ ਤਿੰਨ ਬੰਦੇ ਗੁੰਮ ਹੀ ਆ, ਪਤਾ ਨਹੀਂ ਉਹਨਾਂ ਦਾ ਹਾਲੇ ਕਿੱਥੇ।
ਚਾਰ ਬੰਦੇ ਗੁੰਮ ਆ ਜੀ ਸਾਡੇ।
ਉਹਨਾਂ ਦਾ ਫੋਨ
ਉਹਨਾਂ ਦਾ ਪਤਾ ਨਹੀਂ ਜੀ, ਫੋਨ ਵੀ ਬੰਦ ਆਈ ਜਾਂਦੇ ਕੋਈ।
ਜਿਹੜੇ ਸਹੀ ਸਲਾਮਤ ਹੈ ਕਿਤੇ ਕਿ ਕੁਛ ਇਹਨਾਂ ਨੇ
ਕਮਰਾ ਲੈ ਕੇ ਚੱਕ ਕੇ ਬੰਦੇ ਜਿਹੜੇ ਹੁਣ ਸਾਡਾ ਇਹਦਾ ਹਾਦਸਾ ਵਾਪਰਿਆ ਜੀ।
ਤੇ
ਚਾਰ ਬੰਦੇ ਕਿਹੜੇ ਕਿਹੜੇ ਨਾਮ ਹੋ ਗਏ? ਉਹ ਦੋ ਕਹਿੰਦੇ ਸੀ ਪਿੰਡ ਦਾ ਸੀਗੇ ਸੀ ਉਹ।
ਇੱਕ ਤਾਂ ਮੁੰਡਾ ਮੇਰਾ, ਇੱਕ ਭਾਣਜਾ ਸਾਡਾ।
ਤੇਰੇ ਮੁੰਡੇ ਦਾ ਨਾਂ ਕੀ ਹੈ?
ਮੇਰੇ ਮੁੰਡੇ ਦਾ ਅਨਮੋਲ ਹੈ ਜੀ।
ਤੇਰੇ ਘਰ ਜਾ ਕੇ ਆਏ ਅਸੀਂ।
ਹੈਂ?
ਤੇਰੇ ਘਰ ਜਾ ਕੇ ਆਏ ਮਾਤਾ ਸਾਹਿਬ।
ਹਾਂ।
ਉਹ ਕੀ ਪਤਾ ਵਿਚਾਰੇ ਕਿੱਧਰ ਭੱਜੇ।
ਉਹ ਮੁੰਡਾ ਹੈ ਨਹੀਂ, ਪਤਾ ਹੀ ਸਾਨੂੰ ਲੋਕ ਭਾਈ, ਦੋ ਮੁੰਡੇ, ਇੱਕ ਭਾਣਜਾ ਇਹਨਾਂ ਦਾ।
ਉਹਦਾ ਨਾਂ ਕੀ ਹੈ?
ਉਹਦੇ ਕਿਰਪਾਨ ਵੱਜੀ, ਪਿੰਡੋਂ ਆਉਂਦਾ ਸੀਗਾ ਮੁੰਡਾ ਉਹਦਾ।
ਉਹਦਾ ਕੀਤਾ ਜੀ।
ਅੱਧਾ ਸਿਰ ਉਹਦਾ ਵੱਢਿਆ ਵਿਚਾਰੇ ਦਾ, ਦੋਨੇ ਉਹ ਇਕੱਠੇ।
ਉਹਦਾ ਰੋੜੀ ਪੂਰੇ ਦੇ ਭਾਣਜਾ ਸਾਡਾ।
ਹਾਂ।
ਭੋਗ ਸੀ ਸਾਡੇ ਉੱਤੇ, ਮੇਰੀ ਭੈਣ ਨੂੰ ਚੜਾਉਣ ਗਿਆ ਸੀ ਅੱਡੇ ਤੇ। ਉਹ ਆਉਂਦਾ ਸੀ ਵਾਪਸ।
ਉਹਨੂੰ ਆਉਂਦੇ ਨਹੀਂ ਸੀ।
ਇਹਨਾਂ ਨੂੰ ਟੱਕਰ ਕੇ ਤੇ ਇਹਨਾਂ ਨੇ
ਗੱਡੀ ਵਾਲੇ ਕੇ ਲਾਈ ਮੂਹਰੇ ਤੇ ਇੱਕ ਉੱਤਰੇ ਤੇ ਉਹਨੇ ਸਿਰ ਕਰ ਲਿਆ ਨਾ, ਹੋਰ ਮਾਰ ਲਵਾਂ, ਕੋਈ ਗੱਲ ਨਹੀਂ ਵੀ ਹੁਣ ਇੱਥੇ ਮਾਰ ਲੈ ਕੇ ਜਮਾਂ ਹੀ ਮਾਰ ਦੇ।
ਉਹਦੇ
ਲੈ ਕੇ ਗੱਡੀ ਫਿਰ ਟੱਪ ਗਏ। ਜਿੱਦੇ ਉਸੇ ਦਿਨ ਦੀ ਗੱਡੀ ਤੇ ਅੱਗ ਲੱਗੀ ਹੈ।
ਕਿ ਬੰਦੇ ਸਹੀ ਸਲਾਮਤ ਕਿੱਥੇ ਕਿ ਉਹਨੂੰ ਲੁਕੇ ਬੈਠੇ ਆ।
ਚਾਰ ਬੰਦੇ ਕਿ ਦੋ ਬੰਦੇ? ਮੈਂ ਇੱਕ ਬੇਨਤੀ ਕਰਦਾ ਸੀ, ਮੈਂ ਦਾਨ ਸਿੰਘ ਵਾਲੇ ਪਿੰਡ ਗਿਆ ਸੀ, ਇਹਨਾਂ ਦੇ ਨਾ ਕੁਝ ਬੰਦੇ ਜਿਹੜੇ ਦਾਖਲ ਹੈਗੇ ਆ ਤੇ ਗੋਨਿਆਣੇ ਹਸਪਤਾਲ 'ਚ, ਤੇ ਆਪਾਂ ਚਾਹੁੰਦੇ ਇਹਨਾਂ ਦੀ ਮਦਦ ਮੁਦਦ ਵਿਚਾਰਿਆਂ ਦੀ ਰੈੱਡ ਕਰਾਸ ਵੱਲੋਂ ਆਪਾਂ ਕਰਵਾ ਦਈਏ। ਤੇ ਦੂਜੀ ਗੱਲ ਮੈਂ ਬੇਨਤੀ ਇਹ ਕਰਦਾ ਸੀ, ਇਹਨਾਂ ਦੇ ਜਿਹੜੇ ਘਰ ਘੁਰ ਅੱਗ ਉੱਗ ਲੱਗੀ ਆ, ਵਿਚਾਰਾ ਜਮਾਂ ਹੀ ਬਿਲਕੁਲ ਤਬਾਹ ਹੋ ਗਿਆ ਸਿਸਟਮ, ਤੇ ਕੰਪਨਸੇਸ਼ਨ ਦੇ ਤੌਰ ਤੇ ਇਹਨਾਂ ਦੀ ਕੋਈ ਮਦਦ ਆਪਾਂ ਕਰੀਏ, ਹੈ ਨਾ, ਕੋਈ ਟੈਂਟ ਟੁੰਟ। ਇੱਕ ਨਾ ਡੀਸੀ ਸਾਹਿਬ, ਤੁਸੀਂ ਆਪਣੇ ਵੱਲੋਂ ਇੱਕ ਐਸਐਸਪੀ ਸਾਹਿਬ ਨੂੰ ਭਾਵੇਂ ਲੈਟਰ ਲਿਖੋ, ਭਾਵੇਂ ਜਿਵੇਂ ਕਹੋ, ਇੱਥੇ ਕੋਈ ਪੁਲਿਸ ਦੇ ਬੰਦੇ ਲਵਾਓ, ਦਹਿਸ਼ਤ ਦਾ ਮਾਹੌਲ ਬਹੁਤ ਜ਼ਿਆਦਾ।
ਵੀ ਮਾਰੋ ਗੇੜਾ।
ਨਹੀਂ ਸਰ, ਇੱਥੇ ਨਾ ਇੱਕ ਫਲੈਗ ਮਾਰਚ ਕਢਵਾ ਦਿਓ ਤਾਂ ਕਿ ਦਹਿਸ਼ਤ ਦਾ ਮਾਹੌਲ ਖਤਮ ਹੋ ਜੇ, ਦੋ ਚਾਰ ਬੰਦੇ ਗੇੜੇ ਮਾਰਾ ਕਰਨ, ਪੁਲਿਸ ਦੀ ਗੱਡੀ ਗੇੜਾ ਸ਼ਾਮ ਨੂੰ ਰਾਤ ਨੂੰ ਮਾਰੇ, ਹਨਾ। ਹਾਂਜੀ ਹਾਂਜੀ, ਦੇਖੋ ਰੈੱਡ ਕਰਾਸ ਦੀ ਡਿਊਟੀ ਜ਼ਰੂਰ ਲਾਓ ਤੇ ਇਹਨਾਂ ਦੇ ਘਰਾਂ ਘਰਾਂ ਦਾ ਕੱਲ੍ਹ ਨੂੰ ਤੁਹਾਨੂੰ ਲਿਖ ਕੇ ਵੀ ਦੇ ਦਿੰਦੇ ਹਾਂ ਅਸੀਂ, ਤੇ ਉਹ ਕਰਵਾ ਦਿਓ ਜੀ। Thank you D Sahib the.
ਇਹ ਜਿਹੜਾ ਗਰੀਬਾਂ ਦਾ ਘਰ ਢਾਇਆ ਗਿਆ, ਜਿਹੜੀ ਇੱਥੇ ਇੱਕ ਲੜਾਈ ਹੋਈ ਆ।
ਲੈ ਗਏ ਚੱਕ ਕੇ ਟਰਾਲੀ ਭਰ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਬਾਈ ਜੀ? ਉਹ ਸਿਆਣੇ ਬਣੀਏ ਯਾਰ ਹੁਣ।
ਕਹਿੰਦੇ ਬਾਹਰ ਚਲੋ ਕੇ ਉਹ ਬਾਹਰ ਵਗ ਗਏ, ਉਹ ਭੰਨ ਕੇ ਸਮਾਨ ਅੱਡੀਆਂ ਅੱਡੀਆਂ ਨਾਲ ਸਾਨੂੰ ਤਾਂ ਦੱਸਦੇ ਆ ਭੰਨਿਆ ਪਿਆ।
ਅੰਦਰ ਵੜ ਕੇ ਤੇ ਬਾਹਰ ਲਿਆ
ਨਾਲ ਹੀ ਬਰਾਬਰ ਹੋ ਗਏ ਆਪਾਂ।
ਇੱਧਰ ਹੀ ਲੰਘ ਜਾਓ ਇੱਧਰ। ਅੱਛਾ।
ਬਰਾਬਰ ਤੇ ਆਇਆ ਕਿ ਇੱਥੇ ਤੱਕ ਮੁਕਾਬਲਾ ਹੋਇਆ ਸੀ।
ਹਾਂ, ਉਹ ਆਦਾ ਮੁਕਾਬਲਾ ਬਣਾਉ ਤੁਹਾਡਾ ਦਾ।
ਆਹ ਕੁੜੀ ਆ ਉਹ ਜਿਹੜੀ।
ਹਾਂਜੀ, ਮੈਨੂੰ ਅਸੀਂ ਆਖਿਆ ਚਾਚਾ ਜੀ ਵੀ ਸਾਨੂੰ ਨਾ ਭਾਈ ਵੀ ਦਿੱਕਤ ਆਈ ਜਾਂਦੀ ਹੈ, ਸਾਨੂੰ ਰਾਤ ਨੂੰ ਸੌਣ ਨਹੀਂ ਦਿੰਦੇ, ਕੋਠੇ ਤੇ ਚੜ੍ਹ ਕੇ ਗਾਲਾਂ ਕੱਢਦੇ ਆ, ਰੋੜੇ ਮਾਰਦੇ ਆ ਸਾਨੂੰ, ਵੀ ਹਮਲਾ ਕਰਦੇ ਆ ਸਾਡੇ ਤੇ, ਤੂੰ ਚਾਚਾ ਸਾਡਾ ਟਿਕਾ ਕਰ।
ਕਿਹੜੀਆਂ ਕਿਹੜੀਆਂ ਬੀਬੀਆਂ ਸੀ ਪੰਜ ਦੱਸੀ?
ਅਸੀਂ ਇੱਕ ਲਵਪ੍ਰੀਤ ਕੌਰ ਜੀ। ਇੱਕ ਮੈਂ ਸਰਬਜੀਤ ਕੌਰ ਜੀ, ਇੱਕ ਮੂਰਤੀ ਕੌਰ।
ਨਾਲ ਲਿਖੀ ਚੱਲ, ਹਸਬੈਂਡ ਜਾਂ ਡਾਟਰ, ਉਹ ਲਿਖ ਲੈਣਾ।
ਘਰ ਦਾ ਨਾਮ ਹੀ ਪੁੱਛ ਲਿਆ।
ਭਗਵੰਤੀ ਗਈ ਸੀ ਨਾਲ।
ਲਵਪ੍ਰੀਤ ਕੌਰ ਦੇ ਘਰ ਵਾਲੇ ਦਾ ਨਾਂ ਕੀ ਹੈ? ਲਵਪ੍ਰੀਤ
ਘਰ ਵਾਲੇ ਦਾ ਨਾਂ, ਬਾਈ ਦਾ ਨਾਂ।
ਮੂਰਤੀ ਦੇ।
ਉਹਦੇ ਘਰ ਵਾਲੇ ਦਾ ਨਾਂ, ਚਾਚੇ ਦਾ ਨਾਂ ਕੀ?
Major Singh.
Major Singh.
Major Singh.
ਅੱਛਾ, ਉਹ ਇੱਥੇ ਹੈਗੀਆਂ ਤੁਹਾਡੇ ਦੂਜਿਆਂ ਚੋਂ ਤੁਹਾਡੇ ਨਾਲ ਦੇ ਉਹ ਬੁੜੀਆਂ?
ਉਹ ਬੁੜੀਆਂ
ਨਹੀਂ ਜੀ, ਮੇਰੇ ਘਰ ਵਾਲੀ ਆ ਉਹ।
ਬੁੜੀਆਂ ਹੀ ਆ ਬਸ ਇੱਥੇ।
ਤੇਰੇ ਘਰ ਵਾਲੀ।
ਮੇਰੇ ਮੂਰਤੀ ਕੌਰ।
ਉਹ ਵੀ ਸਾਡੀ ਆ ਗਵਾਂਢਣੀ ਆ ਜਿੰਨਾ।
ਉਹ ਬੱਚਿਆਂ ਕੋਲੇ ਆ।
ਹਾਂਜੀ।
ਹਾਂ, ਇਹ ਬੈਠੇ ਨੇ।
ਹਾਂਜੀ।
ਇੱਕ ਬਸ ਕੁੜੀ ਸਾਡੀ ਰਿਸ਼ਤੇਦਾਰ ਆਈ ਹੋਈ ਸੀ, ਉਹ ਤਾਂ ਵਿਚਾਰੀ ਉੱਥੇ ਜਾ ਕੇ ਸੀ ਸਾਡੇ ਨਾਲ ਜਾ ਕੇ।
ਹਾਂ, ਉੱਥੇ ਉਹਨਾਂ
ਅੱਛਾ, ਕੀ ਉੱਥੇ ਗੱਲਬਾਤ ਹੋਈ ਸਰਬਜੀਤ?
ਗੱਲਬਾਤ ਸਰ ਸਾਡੀ ਇਹੀ ਹੋਈ, ਅਸੀਂ ਆਖਿਆ ਵੀ ਸਾਡਾ ਟਿਕਾ ਕਰਾ ਦਿਓ, ਸਾਡੇ 4 ਦਿਨ ਹੋ ਗਏ ਸਾਨੂੰ ਟਿਕਣ ਨਹੀਂ ਦਿੰਦੇ। ਅਸੀਂ ਦਰਖਾਸਤ ਵੀ ਲਿਖਾ ਕੇ ਆਏ ਆ, ਸਾਡੀ ਕੋਈ ਸੁਣਵਾਈ ਨਹੀਂ ਆ। ਚਾਚੇ ਜੀ ਵੱਲੋਂ ਦਰਖਾਸਤ ਗਈ ਸੀਗੀ, ਅਸੀਂ ਇਹਦੇ ਮਗਰ ਸਾਰੇ ਖੜੇ ਸੀਗੇ। ਇੱਕ ਮੇਰੀ ਛੋਟੀ ਭੈਣ ਆ, ਉਹਦੇ ਵੱਲੋਂ ਦਰਖਾਸਤ ਗਈ ਸੀਗੀ ਵੀ ਸਾਨੂੰ ਗੰਦ ਵੱਢਦੇ ਆ ਬਹੁਤ ਜ਼ਿਆਦਾ, ਇਹ ਐਂ ਕਰਦੇ ਨੇ, ਪੋਚੇ ਲਾਉਂਦੇ ਆ, ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਆ ਸਾਨੂੰ, ਵੀ ਸਾਡਾ ਨਿਬੇੜਾ ਕਰਾ ਦਿਓ। ਅਸੀਂ ਗਲਤੀ ਮੰਨ ਲੈਂਦੇ ਆ ਵੀ ਉਹਨੂੰ ਐਂ ਕਹਤਾ ਵੀ ਚਿੱਟਾ ਵੇਚਦਾ, ਅਸੀਂ ਐਂ ਕਹਿ ਦਾਂਗੇ ਵੀ ਚਿੱਟਾ ਭਾਈ ਵੇਚ ਲੈ, ਖੁੱਲ੍ਹ ਕੇ ਵੇਚ ਲੈ, ਪਰ ਸਾਨੂੰ ਬਖਸ਼ਿਆ ਜਾਵੇ, ਅਸੀਂ ਨਹੀਂ ਕਹਿੰਦੇ ਤੈਨੂੰ ਇਹ ਤੋਂ ਬਾਅਦ। ਪਰ ਸਾਡੀ ਉਹਨੇ ਗੱਲ ਨਹੀਂ ਟਿਕਾਈ। ਜਦੋਂ ਮੈਂ ਇਹ ਗੱਲ ਕਹਿਤੀ, ਉੱਥੇ ਬੰਤੇ ਦੇ ਘਰੇ ਸਿੱਧੀ ਉਹਨਾਂ ਨੇ ਗੱਡੀ ਲਾਈ, ਪੰਜ ਬੰਦੇ ਉਹਦੇ ਨਾਲ ਸੀਗੇ ਮੁੰਡੇ, ਮੇਨ ਮੇਨ ਪੰਜ ਮੁੰਡੇ ਚੰਗੇ ਡਿੱਕ ਚੱਲੀ ਜਾਂਦੇ ਸੀ। ਤੇ ਜਾਣ ਸਾਰ ਬੰਤੇ ਨੂੰ ਕਹਿੰਦਾ, ਬੰਤਿਆ, ਕਹਿੰਦਾ ਮੇਰੀ ਸੁਣ ਲੈ ਗੱਲ, ਕਹਿੰਦਾ ਮੈਂ ਤਾਂ ਕਹਿੰਦਾ ਇਹਨਾਂ ਦੇ ਕੱਲਿਆਂ ਕੱਲਿਆਂ ਦੇ ਘਰ ਸਾੜਨੇ ਆ। ਮੈਂ ਕਿਹਾ ਤੂੰ ਸਾੜ ਲਈ। ਮੈਨੂੰ ਜਦੋਂ ਗੱਲ ਕਹੀ, ਮੈਂ ਕਿਹਾ ਤੂੰ ਸਾੜ ਲਈ, ਜੇ ਤੇਰੇ 'ਚ ਹਿੰਮਤ ਆ ਤੂੰ ਸਾੜ ਲਈ ਘਰ, ਅਸੀਂ ਨਹੀਂ ਕਹਿੰਦੇ ਕੁਛ ਤੈਨੂੰ।
ਇੱਕ ਮਿੰਟ, ਇੱਕ ਮਿੰਟ ਬੀਬਾ, ਮੈਂ ਵਿਚਾਲੇ ਬੋਲ ਲਵਾਂ?
ਬੋਲੋ ਜੀ।
ਤੁਸੀਂ ਪੰਜ ਲੇਡੀਜ਼ ਗਈਆਂ, ਲੜਕੀਆਂ ਗਈਆਂ ਬੰਤੇ ਦੇ ਘਰ?
ਹਾਂਜੀ, ਗਈਆਂ।
ਠੀਕ ਹੈ।
ਹਾਂਜੀ।
ਬੰਤਾ ਉੱਥੇ ਸੀਗਾ?
ਹਾਂਜੀ।
ਉਹ ਨਾਲ ਕੌਣ ਕੌਣ ਸੀ ਉੱਥੇ?
ਉੱਥੇ ਨਾਲ ਕੱਲਾ
ਪੁੱਤ, ਮੈਨੂੰ ਤੁਸੀਂ ਜਾਣਦੇ ਨਹੀਂ।
ਇੱਕ ਤਾਂ ਚਾਚਾ ਬੰਤਾ ਸਰਪੰਚ, ਇੱਕ
ਹੋ ਗਿਆ, ਮੈਂ ਬੰਤੇ ਨੂੰ ਬੜੀ ਚੰਗੀ ਤਰ੍ਹਾਂ
ਮੈਂਬਰ ਕਿਹੜਾ ਸੀ?
ਹਾਂਜੀ, ਇੱਕ ਮੈਂਬਰ ਸੀ ਮੋਟਾ ਜਿਹਾ, ਲਾਲ ਜਿਹੀਆਂ ਅੱਖਾਂ ਵਾਲਾ, ਮੈਂ ਨਹੀਂ ਵਿਚਾਰੇ ਦਾ ਨਾਮ ਜਾਣਦੀ ਨਾ ਮੈਂ।
ਕਿਹੜਾ ਮੋਟਾ ਹੈ? ਨਵੇਂ ਬਣੇ ਹੋ।
ਇੱਕ ਉਹ ਸੀਗਾ।
ਗਾਗਾ ਨਹੀਂ?
ਹਾਂਜੀ।
ਪੱਕਾ?
ਤੇ ਉਹ ਕਹਿੰਦਾ ਮੈਂ ਜਦੋਂ ਮੈਨੂੰ ਕਹਿੰਦਾ
ਇੱਕ ਮਿੰਟ, ਕੋਈ ਨਹੀਂ ਪੁੱਤ, ਹੌਲੀ ਹੌਲੀ।
ਆਰਾਮ ਨਾਲ।
ਤਾਂ ਮੱਲਾ ਆਪਾਂ ਘਰੇ ਬੈਠੇ ਆ।
ਕੱਲੀ ਕੱਲੀ ਗੱਲ ਦੱਸੋ।
ਕੋਈ ਗੱਲ ਹੀ ਨਹੀਂ ਹੈ।
ਤੁਹਾਨੂੰ ਕੀ ਨਿੱਜੀ ਖਤਰਾ, ਉਹ ਵੀ ਬੋਲੋ।
ਸਾਨੂੰ ਤਾਂ ਹੈਗਾ ਹੀ ਹੈ ਜੀ ਖਤਰਾ।
ਕੋਈ ਗੱਲ ਹੀ ਨਹੀਂ, ਕੋਈ ਗੱਲ ਨਹੀਂ।
ਮੈਨੂੰ ਤਾਂ।
ਜੇ ਬੈਠੇ ਆ ਉਹਨਾਂ ਸਹੀ ਆ ਜਿਵੇਂ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਅੱਜ ਅਸੀਂ ਦਾਨ ਸਿੰਘ ਵਾਲਾ ਪਿੰਡ ਖੜੇ ਹਾਂ, ਜਿੱਥੇ ਬਾਬਾ ਜੀਵਨ ਸਿੰਘ ਰੰਗਰੇਟੇ ਗੁਰੂ ਕੇ ਬੇਟੇ, ਉਹਨਾਂ ਦੇ ਨਾਮ ਦੇ ਉੱਤੇ ਇਹ ਨਗਰ ਬਣਿਆ ਹੋਇਆ ਹੈ। ਦਾਨ ਸਿੰਘ ਵਾਲਾ ਉਹ ਪਿੰਡ ਹੈ, ਕਹਿੰਦੇ ਜਿਸ ਜਥੇਦਾਰ ਦਾਨ ਸਿੰਘ ਦੇ ਨਾਂ ਦੇ ਉੱਤੇ ਪਿੰਡ ਬਣਿਆ, ਉਹਨਾਂ ਨੇ ਸਿੱਖੀ, ਮਾਲਵੇ ਦੀ ਸਿੱਖੀ ਨੂੰ ਰੱਖਿਆ ਸੀ।
ਤੇ ਇਸ ਨਗਰ ਦਾ ਨਾਮ ਵੀ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਦੇ ਨਾਂ ਤੇ। ਕਿਸੇ ਟਾਈਮ ਮੈਂ ਦਲਿਤ ਸੈਨਾ ਦਾ ਪ੍ਰਧਾਨ ਹੁੰਦਾ ਸੀ ਤੇ ਇੱਥੇ ਮੀਟਿੰਗ ਸੀ ਤੇ ਉਦੋਂ ਡਿਸਾਈਡ ਕੀਤਾ ਗਿਆ ਸੀ ਕਿ ਬਾਬਾ ਜੀਵਨ ਸਿੰਘ ਨਗਰ ਹੀ ਇਸ ਬਸਤੀ ਦਾ ਨਾਂ ਜਿਹੜਾ ਹੈ, ਨਗਰ ਦਾ ਨਾਂ ਰੱਖਿਆ ਜਾਵੇ। ਅਫਸੋਸ ਇਸ ਗੱਲ ਦਾ ਹੈ ਕਿ ਧਾਰਮਿਕ ਜਥੇਦਾਰ ਦੇ ਨਾਂ ਦੇ ਉੱਤੇ ਪਿੰਡ ਹੋਵੇ ਤੇ ਇਸ ਨਗਰ ਦਾ ਨਾਂ ਵੀ ਬਾਬਾ ਜੀਵਨ ਸਿੰਘ ਦੇ ਨਾਂ ਤੇ ਹੋਵੇ ਤੇ ਇਸ ਨਗਰ ਦੇ ਵਿੱਚ ਇਸ ਤਰ੍ਹਾਂ ਦੀ ਸਥਿਤੀ ਬਣੇ, ਜਿਵੇਂ ਕਦੇ ਜਾਂ ਤਾਂ ਫਿਲਮਾਂ 'ਚ ਦੇਖਦੇ ਹੁੰਦੇ ਸੀ ਤੇ ਜਾਂ ਯੂਪੀ ਬਿਹਾਰ ਦੇ ਵਿੱਚ ਸੁਣਦੇ ਸੀ ਕਿ ਠਾਕਰਾਂ ਨੇ ਗਰੀਬਾਂ ਦੇ ਘਰਾਂ ਨੂੰ ਅੱਗਾਂ ਲਾਤੀਆਂ। ਪਰ ਇੱਥੇ ਆ ਕੇ ਮਨ ਬੜਾ ਦੁਖੀ ਹੋਇਆ। ਮੇਰੇ ਨਾਲ ਸਾਡੇ ਦਲਿਤ ਸਮਾਜ ਦੇ ਜਿਹੜੇ ਆਗੂ ਆ, ਜਿਹੜੇ ਸਮਾਜ ਲਈ ਕੰਮ ਕਰਦੇ ਆ, ਲਛਮਣ ਸੋਤਾ ਜੀ, ਦਵਿੰਦਰ ਡਿੱਖ, ਰਾਜਾ ਸਿਬੀਆਂ, ਗੁਰਚਰਨ ਸਿੰਘ, ਜਗਮੇਲ ਜੀ, ਮਤਲਬ ਸਾਰੀ ਟੀਮ ਸਾਡੀ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਅਸੀਂ ਆ ਕੇ ਜਦੋਂ ਦੇਖਿਆ ਤੇ ਇਹ ਹਾਲਾਤ ਦੇਖ ਕੇ ਅੱਖਾਂ ਭਰ ਆਉਂਦੀਆਂ। ਮੇਰੇ ਨਾਲ ਮਾਤਾ ਜੀ ਖੜੇ ਐ, ਕਿੰਨੀ ਇਹਨਾਂ ਦੀ ਉਮਰ ਹੈ, ਇਹਨਾਂ ਦੇ ਦੋ ਬੇਟਿਆਂ ਦੇ ਘਰ ਜਲਾਏ ਗਏ। ਆ ਬੀਬੀ ਖੜੀ ਹੈ ਮੇਰੇ ਨਾਲ ਸਰਬਜੀਤ ਕੌਰ, ਇਹਨਾਂ ਦੇ ਦੋ ਘਰ ਜਿਹੜੇ ਆ ਜਲਾਏ ਗਏ। ਆ ਮੇਰੇ ਨਾਲ ਇੱਕ ਜਗਦੇਵ ਤੇ ਦੇਵ ਸਿੰਘ ਖੜੇ ਆ, ਇਹਨਾਂ ਦੇ ਦੋ ਘਰ ਜਲਾਏ ਗਏ। ਮੇਜਰ ਸਿੰਘ ਇੱਥੇ ਖੜੇ ਹੋਣਗੇ, ਮੇਜਰ ਸਿੰਘ ਖੜੇ ਆ, ਇਹਨਾਂ ਦੇ ਜਿਹੜੇ ਆ ਘਰ ਜਲਾਏ ਗਏ। ਹੁਣ ਸੋਚਣ ਵਾਲੀ ਗੱਲ ਇਹ ਹੈ, ਸੋਚਣ ਵਾਲੀ ਗੱਲ ਜਿਹੜੀ ਇੱਥੇ ਇਹ ਹੈ, ਮੈਂ ਪ੍ਰਸ਼ਾਸਨ ਨੂੰ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਇੱਥੇ ਸਾਰੀ ਪੜਤਾਲ ਕਰਨ ਤੋਂ ਬਾਅਦ ਸਾਹਮਣੇ ਇਹ ਗੱਲ ਆਈ ਹੈ ਕਿ ਇਹਨਾਂ ਨੇ ਮਹੀਨਾ ਪਹਿਲਾਂ 20 ਦਰਖਾਸਤਾਂ ਦਿੱਤੀਆਂ ਸੀ ਦੋਸ਼ੀਆਂ ਦੇ ਖਿਲਾਫ ਕਿ ਬਈ ਇਹਨਾਂ ਦੇ ਖਿਲਾਫ ਕਾਰਵਾਈ ਕਰੋ, ਪਰ ਇਹਨਾਂ ਸਾਰੇ ਲੋਕਾਂ ਦੇ ਦੱਸਣ ਦੇ ਮੁਤਾਬਕ ਕਿ ਪੁਲਿਸ ਨੇ ਕੋਈ ਬਣਦੀ ਪੁਖਤਾ ਕਾਰਵਾਈ ਜਿਹੜੀ ਆ ਉਹ ਨਹੀਂ ਕੀਤੀ। ਨਹੀਂ, ਕਿਉਂ ਨਹੀਂ ਕੀਤੀ? ਇਹ ਤਾਂ ਸਪਸ਼ਟ ਦਿਖਦਾ ਹੈ ਕਿਤੇ ਨਾ ਕਿਤੇ ਸਰਕਾਰ ਦੇ ਵਿੱਚ ਬੈਠੇ ਲੋਕ ਦੋਸ਼ੀਆਂ ਦੀ ਬੈਕ ਤੇ ਖੜੇ ਆ, ਉਹਨਾਂ ਨੂੰ ਜਿਹੜੀ ਹੈ ਉਹਨਾਂ ਦਾ ਪਿੱਠ ਥਾਪੜਦੇ ਆ ਉਹ। ਇਸ ਕਰਕੇ ਸਰਕਾਰ ਦੇ ਜਿਹੜੀ ਪੁਲਿਸ ਜਿਹੜੀ ਆ ਉਹ ਕਾਰਵਾਈ ਨਹੀਂ ਕਰਨਾ ਚਾਹੁੰਦੀ। ਅਕਸਰ ਇਹ ਦੇਖਿਆ ਜਾਂਦਾ ਹੈ ਕਿ ਗਰੀਬ ਗੁਰਬੇ ਲੋਕਾਂ ਦੇ ਵੀ ਜਿਹੜੇ ਮਸਲੇ ਹੁੰਦੇ ਆ, ਛੋਟੀਆਂ-ਮੋਟੀਆਂ ਲੜਾਈਆਂ ਝਗੜੇ ਹੋ ਜਾਂਦੇ ਆ ਤੇ ਉਹਨਾਂ ਨੂੰ ਪੁਲਿਸ ਜਿਹੜੀ ਹੈ ਪਰਵਾਹ ਨਹੀਂ ਕਰਦੀ, ਜਿਹਦੇ ਦੀ ਕਾਫੀ ਉਦਾਹਰਨਾਂ ਅਸੀਂ ਦੇ ਸਕਦੇ ਹਾਂ। ਤੇ ਮੈਂ ਹੈਰਾਨ ਇਸ ਗੱਲ ਤੇ ਹਾਂ ਕਿ ਕੀ ਪੁਲਿਸ ਇਸ ਗੱਲ ਦਾ ਇੰਤਜ਼ਾਰ ਕਰਦੀ ਹੈ ਕਿ ਕੋਈ ਵੱਡੀ ਘਟਨਾ ਵਾਪਰੇ, ਘਟਨਾ ਵਾਪਰਨ ਤੋਂ ਬਾਅਦ ਫਿਰ ਅਸੀਂ ਉੱਥੇ ਜਾਈਏ? ਤੇ ਅੱਜ ਮੈਂ ਸਮਝਦਾ ਇਸ ਪਿੰਡ ਨੂੰ ਲੈ ਕੇ ਜਿੰਨੀ ਬਦਨਾਮੀ ਵਿਸ਼ਵ ਭਰ ਦੇ ਵਿੱਚ ਪੰਜਾਬ ਸਰਕਾਰ ਦੀ ਹੋਈ ਹੈ ਤੇ ਪੰਜਾਬ ਪੁਲਿਸ ਦੀ ਹੋਈ ਹੈ, ਤਾਂ ਉੱਥੇ ਪਹਿਲਾਂ ਜਿਹੜੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਹ ਕਹਿੰਦੇ ਹੁੰਦੇ ਸੀ ਕਿ ਹੋਮ ਮਿਨਿਸਟਰ ਅਸਤੀਫਾ ਦੇਵੇ, ਤੇ ਹੋਮ ਮਿਨਿਸਟਰ ਹੈ ਭਗਵੰਤ ਮਾਨ ਖੁਦ, ਉਹਦੇ ਕੋਲੇ ਇਹ ਮਹਿਕਮਾ ਹੈ ਪੁਲਿਸ ਦਾ। ਤੇ ਜਿਹੜੀ ਇਹ ਘਟਨਾ ਵਾਪਰੀ ਹੈ, ਇਹ ਪੁਲਿਸ ਦੀ ਨਲਾਇਕੀ ਕਰਕੇ ਵਾਪਰੀ ਹੈ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਨੂੰ ਹੋਮ ਮਿਨਿਸਟਰੀ ਤੋਂ ਅਸਤੀਫਾ ਦੇਣਾ ਚਾਹੀਦਾ।
ਬੜੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਜਿਹੜੇ ਇਹ ਸ਼ਿਕਾਇਤ ਕਰਨ ਵਾਲੇ ਲੋਕ ਹੈ, ਸਰਬਜੀਤ ਕੌਰ ਬੀਬੀ ਹੈਗੀ ਹੈ, ਇਹਨਾਂ ਨੇ ਪੰਜ ਸੱਤ ਬੀਬੀਆਂ, ਇਹ ਕਹਿੰਦੇ ਵੀ ਅਸੀਂ ਸਰਪੰਚ ਬੰਤਾ ਸਿੰਘ ਦੇ ਘਰੇ ਅਸੀਂ ਗਏ ਸੀਗੇ ਤੇ ਬੰਤਾ ਸਿੰਘ ਦੇ ਘਰੇ ਜਦੋਂ ਅਸੀਂ ਗਏ ਤੇ ਉਹਨਾਂ ਦੇ ਘਰੇ ਜਾ ਕੇ ਇਹ ਜਿਹੜਾ ਬੰਦਾ ਸੀਗਾ ਦੋਸ਼ੀ ਰਵਿੰਦਰ ਜਿਹਨੂੰ ਕਹਿੰਦੇ ਆ, ਇਹ ਪੰਜ ਛੇ ਜਿਹੜੇ ਮੁੰਡੇ ਸੀ ਤੇ ਇਹ ਸਾਰੇ ਜਿਹੜੇ ਹੈਗੇ ਆ, ਇਹ ਇਹਨਾਂ ਦੇ ਗਲ ਪੈ ਗਏ ਉੱਥੇ। ਤੋ ਇਹ ਬੀਬੀ ਨੇ ਦੱਸੀ ਹੈ ਗੱਲ ਕਿ ਉੱਥੇ ਵੀ ਮੇਰੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹ ਗੱਡੀ ਚੋਂ ਕਿਰਪਾਨ ਕੱਢ ਕੇ ਮੇਰੇ ਮਾਰਨ ਦਾ ਯਤਨ ਕੀਤਾ। ਹੁਣ ਇੱਥੇ ਸਵਾਲ ਖੜੇ ਹੁੰਦੇ ਆ ਕਿ ਪੁਲਿਸ ਦੇ ਨਾਕੇ ਕਿੱਥੇ ਹੈ? ਆਮ ਸ਼ਰੀਫ ਲੋਕਾਂ ਦੇ ਕੋਲ ਗੱਡੀਆਂ ਲੰਘਦੀਆਂ ਤੇ ਉਹਨਾਂ ਨੂੰ ਤਾਂ ਚੈੱਕ ਕਰਦੇ ਆ, ਡਿੱਗੀਆਂ ਖੋਲ੍ਹ ਖੋਲ੍ਹ ਚੈੱਕ ਕਰਦੇ ਆ ਸ਼ਰੀਫ ਲੋਕਾਂ ਨੂੰ। ਇਹ ਆਪਦੀਆਂ ਗੱਡੀਆਂ 'ਚ ਕਿਰਪਾਨਾਂ ਕਿਵੇਂ ਲਈ ਫਿਰਦੇ ਆ? ਆਹ ਪੈਟਰੋਲ ਬੰਬ ਜਿਹੜੇ ਇੱਥੇ ਸਿੱਟੇ ਗਏ, ਘਰਾਂ ਦੇ ਵਿੱਚ ਸੁੱਟੇ ਗਏ, ਇਹ ਕਿੱਥੋਂ ਆਏ? ਕਿਹੜੇ ਨਾਕਿਆਂ ਰਾਹੀਂ ਲੰਘ ਕੇ ਆਏ? ਰਾਤ ਨੂੰ ਕਹਿੰਦੇ ਨਾਕੇ ਲੱਗਦੇ ਆ, ਪੁਲਿਸ ਕਹਿੰਦੇ ਨਾਕੇ ਲਾਉਂਦੀ ਆ ਵੀ ਇਹ ਬੰਦਾ ਇੱਥੇ 50-60 ਬੰਦੇ, 100 ਬੰਦਾ ਜਿਵੇਂ ਇਹ ਕਹਿੰਦੇ ਆ, ਉਹ ਮੋਟਰਸਾਈਕਲ ਤੇ ਆਏ ਹੋਣਗੇ, ਕਾਹਤੇ ਆਏ ਹੋਣਗੇ, ਕਿਸੇ ਹੈਲੀਕਾਪਟਰ ਤੇ ਆਏ ਨਹੀਂ ਹੋਣੇ। ਤੇ ਉਹਨਾਂ ਨੇ ਹੈਲੀਕਾਪਟਰ ਸਿੱਧਾ ਇੱਥੇ ਉਤਾਰ ਲਿਆ ਤੇ ਉਹ ਉਤਰ ਕੇ ਆ ਕੇ ਉਹਨਾਂ ਨੇ ਆ ਕੇ ਇਹਨਾਂ ਦੇ ਜਿਹੜੇ ਆ ਘਰਾਂ ਨੂੰ ਅੱਗ ਲਾਤੀ ਤੇ ਘਰਾਂ ਦੇ ਵਿੱਚ ਬੰਬ ਸੁੱਟ ਤੇ। ਤੋ ਇਹ ਜਿਹੜਾ ਹੋਇਆ ਨਾ, ਇਹ ਮੈਂ ਸਮਝਦਾ ਵੀ ਸਰਕਾਰ ਦੀ ਬਹੁਤ ਇਹ ਨਲਾਇਕੀ ਹੈ। ਸਿਵਲ ਪ੍ਰਸ਼ਾਸਨ ਵੱਲੋਂ ਜੋ ਕਰਨਾ ਚਾਹੀਦਾ ਸੀ, ਉਹ ਹੁਣ ਤੱਕ ਵੀ ਨਹੀਂ ਕੀਤਾ ਗਿਆ। ਸੋ ਮੈਂ ਸਿਵਲ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨਾਲ ਹੁਣੇ ਗੱਲ ਕਰਕੇ ਪੰਜਾਬ ਸਰਕਾਰ ਨੂੰ ਗੱਲ ਕਹਿਣੀ ਚਾਹੁੰਦਾ ਕਿ ਜਿਨ੍ਹਾਂ ਦੇ ਘਰ ਅੱਗ ਨਾਲ ਸਵਾਹ ਹੋਇਆ ਹੈ, ਇੱਕ ਘਰ ਦੇ ਵਿੱਚ ਅਸੀਂ ਗਏ ਸੀ, ਉੱਥੇ ਇੱਕ ਬੱਚੀ ਦਾ ਦਾਜ ਦਾ ਸਮਾਨ ਪੇਟੀ ਖੋਲ੍ਹ ਕੇ ਦੇਖੀ ਹੈ, ਜਿਹੜਾ ਬਣਾਇਆ ਸੀ, ਉਹ ਵੀ ਸਾੜਿਆ ਪਿਆ।
ਸਾਡੇ ਵੀ।
ਬਾਥਰੂਮ ਭੰਨੇ ਪਏ ਹੈ, ਮਤਲਬ ਹਰ ਘਰ ਦੀ ਵਰਤਣ ਵਾਲੀ ਚੀਜ਼ ਭੰਨੀ ਪਈ ਹੈ। ਸਰਕਾਰ ਨੂੰ ਚਾਹੀਦਾ ਹੈ ਕਿ ਇਹਨਾਂ ਦੇ ਮੁੜ ਵਸੇਬੇ ਦੇ ਲਈ, ਇਹਨਾਂ ਦੇ ਮੁੜ ਮਕਾਨ ਬਣਾਉਣ ਦੇ ਲਈ ਘੱਟੋ ਘੱਟ 5-5 ਲੱਖ ਰੁਪਈਆ ਇਹਨਾਂ ਪਰਿਵਾਰਾਂ ਨੂੰ ਦੇਣ ਦਾ ਪ੍ਰਬੰਧ ਕੀਤਾ ਜਾਵੇ।
ਤੁਰੰਤ।
ਸੋ ਅੱਗੇ ਤੋਂ ਜਿਹੜੇ ਇਸ ਤਰ੍ਹਾਂ ਦੇ ਦੋਸ਼ੀ ਜਿਹੜੇ ਹੈਗੇ ਆ, ਜਿਹੜੇ ਇਸ ਤਰ੍ਹਾਂ ਦੀ ਹਿੰਮਤ ਕਰਦੇ ਆ, ਉਹਨਾਂ ਦੀ ਬੈਕ ਤੇ ਕੌਣ ਹੈ? ਮੈਂ ਇਹ ਗੱਲ ਦੀ ਮੰਗ ਕਰਦਾ ਕਿ ਉਹਨਾਂ ਦੀ ਬੈਕ ਤੇ ਕੌਣ ਆ। ਬਿਨਾਂ ਕਿਸੇ ਥਾਪੜੇ ਤੋਂ ਕੋਈ ਬੰਦਾ ਐਡੀ ਹਿੰਮਤ ਨਹੀਂ ਕਰ ਸਕਦਾ ਕਿ ਕਿਸੇ ਦੇ ਘਰ ਨੂੰ ਹੀ ਅੱਗ ਲਾ ਦਿਓ। ਔਰ ਕਿੰਨਾ ਟਾਈਮ ਇਹ ਮੰਜ਼ਰ ਚੱਲਦਾ ਰਿਹਾ। ਤੋ ਜਿਹੜੀ ਗੱਲ ਇਹਨਾਂ ਦੇ ਕਹਿਣ ਦੀ ਹੈ ਕਿ ਅਸੀਂ ਸਰਪੰਚ ਨੂੰ ਵੀ ਕਿਹਾ, ਅਸੀਂ ਥਾਣੇ ਦਰਖਾਸਤ ਵੀ ਦੇ ਕੇ ਆਏ, ਸਰਪੰਚ ਨੂੰ ਕਿਹਾ ਕਿ ਮੌਕਾ ਦੇਖੋ, ਬੰਤਾ ਸਿੰਘ ਸਰਪੰਚ ਹੈ, ਇਹ ਕਹਿੰਦੇ ਨੇ, ਤੇ ਇਹ ਨਹੀਂ ਆਏ। ਵੀਡੀਓ 'ਚ ਕਿਤੇ ਨਾ ਕਿਤੇ ਗੱਲ ਸਾਹਮਣੇ ਆ ਰਹੀ ਹੈ, ਕਿਤੇ ਕਹਿ ਰਿਹਾ ਵੀ ਉਹ ਜਿਹੜਾ ਮੁੰਡਾ ਹੈ, ਉਹ ਉਹਦੀ ਗੱਡੀ ਚਲਾਉਂਦਾ ਸੀਗਾ, ਕਿਤੇ ਉਹ ਕਹਿ ਰਿਹਾ ਕਿ ਉਹ ਟਰਾਲਾ ਚਲਾਉਂਦਾ ਸੀ, ਉਹ ਕਹਿੰਦਾ ਸੀ ਮੈਂ ਬਾਹਰ ਆ। ਮਤਲਬ ਸੱਚ ਜਿਹੜਾ ਹੈ ਕਿਤੇ ਨਾ ਕਿਤੇ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਮੈਂ ਇਹ ਸੱਚ ਸਾਹਮਣੇ ਲਿਆਉਣ ਦੇ ਲਈ ਇਹ ਸਾਰੇ ਮਾਮਲੇ ਦੀ ਜੁਡੀਸ਼ੀਅਲ ਜਾਂਚ ਦੀ ਮੰਗ ਕਰਦਾ ਹਾਂ। ਜਿਨ੍ਹਾਂ ਅਧਿਕਾਰੀਆਂ ਨੇ, ਪੁਲਿਸ ਅਧਿਕਾਰੀਆਂ ਨੇ ਸਮਾਂ ਰਹਿੰਦੇ ਦਿੱਤੀ ਦਰਖਾਸਤ ਤੋਂ ਵੀ ਕਾਰਵਾਈ ਨਹੀਂ ਕੀਤੀ, ਜੇ ਉਸ ਦਰਖਾਸਤ ਤੇ ਕਾਰਵਾਈ ਹੋ ਜਾਂਦੀ, ਇਹਨਾਂ ਦੀ ਗੱਲ ਸੁਣੀ ਜਾਂਦੀ, ਤਾਂ ਸ਼ਾਇਦ ਆਹ ਜਿਹੜੀ ਘਟਨਾ ਉਹ ਨਾ ਵਾਪਰਦੀ। ਜਿਨ੍ਹਾਂ ਨੇ ਉਸ ਦਰਖਾਸਤ ਨੂੰ ਨਹੀਂ ਸੁਣਵਾਈ ਕੀਤੀ, ਉਹਨਾਂ ਦੇ ਖਿਲਾਫ ਵੀ।